oval ਪੇਟੀ ਲਾ ਕੇ ਦਿੱਤੀ ਆਪਾਂ। ਦੇਖੋ, ਕਰੋ ਕੁਆਲਿਟੀ ਚੈੱਕ ਹਨਾ। ਤੇ ਇੱਥੇ ਆਪਾਂ ਫਿਟਿੰਗ ਕਰੀ ਇਹਦੀ ਐਂਪ ਦੀ, 9240 ਵਾਲਾ ਆਪਾਂ ਸਿਸਟਮ ਲਾ ਕੇ ਦਿੱਤਾ ਇਹਦੇ ਨਾਲ। ਤੇ ਪੂਰੀ ਵਧੀਆ ਜੈਨੂਇਨ ਆਪਾਂ ਫਿਟਿੰਗ ਬਣਾ ਕੇ ਦਿੱਤੀ ਹੈਗੀ। ਤੇ ਇੱਕ ਲਾ ਕੇ ਦਿੱਤੀ ਆਪਾਂ ਫਾਈਬਰ ਛਤਰੀ, ਤੇ ਫਰੰਟ ਤੇ ਆਪਾਂ 31 ਇੰਚ ਬਾਰ ਲਾਈਟ ਫੁੱਲ ਮੈਟਲ ਦੇ ਵਿੱਚ। ਤੇ ਪੂਰੀ ਵਧੀਆ ਆਪਾਂ ਛਤਰੀ ਬਾਈ ਨੂੰ, ਜਿਹੜਾ ਫਰੇਮ ਫਰੂਮ ਇਹਦਾ ਪੂਰਾ ਹੈਵੀ ਹੈ, ਜੂ ਤੋਂ ਲੈ ਕੇ ਆਪਾਂ ਸਾਰੀ ਫਿਟਿੰਗ ਕਰਕੇ ਦਿੱਤੀ ਆ ਬਾਈ ਨੂੰ। 1 ਸਾਲ ਦੀ ਵਾਰੰਟੀ, 1 ਸਾਲ ਦੀ ਵਾਰੰਟੀ ਦੇ ਨਾਲ ਆਪਣਾ ਸੈੱਟ ਕੋਈ ਵੀ ਤੁਸੀਂ ਲਵਾ ਲਓਗੇ, ਹੁਣ 1 ਸਾਲ ਦੀ ਗਾਰੰਟੀ ਕਰਤੀ ਆਪਣਾ, ਕਿਉਂਕਿ ਤਕਰੀਬਨ ਆਪਣੇ ਸੈੱਟ ਦੀ ਤਕਰੀਬਨ ਮਿਆਦ ਸੁੱਚਾਂ ਤੋਂ ਵੀ ਆਪਾਂ ਖਰਾਬ ਨਹੀਂ ਹੁੰਦੀਆਂ ਜਿਹੜੀਆਂ, ਘੱਟੋ ਘੱਟ 5-7 ਸਾਲ ਸੈੱਟ ਖੁੱਲਦਾ ਨਹੀਂ ਹੈ। ਤੇ ਬਾਈ ਆਪਣੇ ਕੋਲੋਂ ਤਕਰੀਬਨ 15 ਦਿਨ ਪਹਿਲਾਂ ਸੈੱਟ ਬੁੱਕ ਕਰਵਾ ਗਏ ਸੀਗੇ ਪਿੰਡ ਲਮਖੀਰ ਵਾਲੇ ਤੋਂ, ਜ਼ਿਲ੍ਹਾ ਪੈਂਦਾ ਮਾਨਸਾ, ਤੇ ਉੱਥੇ ਸੈੱਟ ਲਾ ਕੇ ਜਾ ਰਿਹਾ ਹੈਗਾ। Pioneer ਦੇ ਓਰੀਜਨਲ ਸਪੀਕਰ ਜਿਹੜੇ ਆਪਾਂ ਆਂਡਾਕਾਰ ਓਵਲ ਪੇਟੀ ਦੇ ਵਿੱਚ ਲਾ ਕੇ ਦਿੱਤੇ ਨੇ। ਜੇ ਤੁਸੀਂ ਵੀ ਇਸ ਤਰ੍ਹਾਂ ਦੋਸਤੋ ਸੈੱਟ ਲਵਾਉਣਾ ਚਾਹੁੰਦੇ ਹੋ ਨਾ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦੇਣਾ। ਧੰਨਵਾਦ।